ਪੰਜਾਬ 'ਚ ਚੋਣਾਂ ਦਾ ਮਾਹੌਲ ਭਖ ਚੁੱਕਿਆ ਤੇ ਗਾਇਕ ਕੇ.ਐਸ. ਮੱਖਣ ਪੂਰੇ ਪੰਜਾਬ 'ਚ ਅਕਾਲੀ ਦਲ ਦੇ ਲਈ ਪ੍ਰਚਾਰ ਕਰ ਰਹੇ ਨੇ। ਇਸ ਟਾਈਮ ਸਾਡੇ ਨਾਲ ਨੇ, ਦਿੜਬਾ ਹਲਕੇ 'ਚ ਪ੍ਰਚਾਰ ਕਰ ਰਹੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ, ਤੁਸੀਂ ਪੰਜਾਬ 'ਚ ਘੁੰਮ ਰਹੇ ਹੋ, ਕਿਹੋ ਜਿਹਾ ਮਾਹੌਲ ਹੈਗਾ? ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਸਾਡੀ ਸਰਕਾਰ ਬਣ ਰਹੀ ਹੈ, ਕਾਂਗਰਸ ਵਾਲੇ ਕਹਿ ਰਹੇ ਸਾਡੀ ਬਣ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਲੋਕਾਂ ਦਾ ਆਪਣਾ ਵਿਚਾਰ ਆ, ਅਦਰ ਪਾਰਟੀਜ਼ ਦਾ ਆਪਣਾ ਵਿਚਾਰ ਆ, ਪਰ ਜੋ ਪੰਜਾਬ ਦੇ ਵਿੱਚ ਵਿਕਾਸ ਹੋਇਆ ਉਹਦੇ ਹਿਸਾਬ ਨਾਲ ਤਾਂ ਜਿਹੜੇ ਲੋਕ ਆ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ, ਬਹੁਤ ਲਹਿਰ ਬਣੀ ਪਈ ਆ। ਹੁਣ ਹਲਕਾ ਦਿੜਬਾ 'ਚ ਆਇਆ ਤੇ ਇੱਥੇ ਗੁਲਜ਼ਾਰ ਸਿੰਘ ਦੇ ਗੁਲਜ਼ਾਰੀ ਲਈ ਲੋਕ ਤਤਪਰ ਨੇ। ਦੇਖੋ ਕਿੱਦਾਂ ਹਜੂਮ ਇਕੱਠਾ ਹੁੰਦਾ ਜਦੋਂ ਪਿੰਡਾਂ 'ਚ ਜਾਂਦੇ ਆ। ਤੇ
ਤੁਹਾਨੂੰ ਲੱਗਦਾ ਨਹੀਂ ਜਿਹੜੇ ਮਸਲੇ ਨੇ, ਡਰੱਗ ਖਾਸ ਤੌਰ ਦੇ ਉੱਤੇ, transport mafia, cable mafia, mafia ਦੀ ਜਦੋਂ ਗੱਲ ਚੱਲਦੀ ਹੈ ਉਹਦਾ ਨੁਕਸਾਨ ਅਕਾਲੀ ਦਲ ਨੂੰ ਹੋਊਗਾ?
ਨਹੀਂ, ਡਰੱਗ ਦਾ ਕੋਈ ਮਸਲਾ ਹੀ ਨਹੀਂ ਜੇ, ਉਹ ਤਾਂ ਬਦਨਾਮ ਕੀਤਾ ਜਾ ਰਿਹਾ। ਹੁਣ ਤੁਸੀਂ ਦੱਸ ਦਿਓ, ਆਪਾਂ ਪੰਜਾਬੀ ਆ, ਤੁਸੀਂ ਵੀ ਪੰਜਾਬੀ ਆ, ਤੇ 80% ਨਸ਼ਾ ਕਰਦਾ। ਆਹ ਲੋਕ ਖੜੇ, ਇਹਨਾਂ ਨੂੰ ਪੁੱਛ ਲਓ ਜੀ, ਇਹ ਖੜੇ ਆ, ਇਹ ਵੀ ਦੱਸ ਸਕਦੇ ਆ ਜੇ ਇਹਨਾਂ ਨੂੰ ਵੀ ਦੁੱਖ ਦਰਦ ਹੋਊ ਪੰਜਾਬ ਦੇ ਨਾਲ। ਕੈਮਰਾ, ਕੈਮਰੇ ਤੇ ਕੋਈ ਝੂਠ ਨਹੀਂ ਬੋਲ ਸਕਦਾ। ਸੋ ਇਹ ਤਾਂ ਬਦਨਾਮ ਕੀਤਾ ਜਾ ਰਿਹਾ। ਹਾਂ, ਮਾੜਾ ਮੋਟਾ ਪੰਜਾਬ 'ਚ ਸ਼ੁਰੂ ਤੋਂ ਨਸ਼ਾ ਚੱਲਦਾ ਆ ਰਿਹਾ, ਸੋ ਉਹਦੇ ਵਿੱਚ ਉਹਲੇ ਵੀ ਅਸੀਂ ਤਾਂ ਦੁਆ ਕਰਦੇ ਹਾਂ ਕਿ ਗੁਰੂ ਮਹਾਰਾਜ ਕਿਸੇ ਨੂੰ ਮਾੜੀ ਲੱਤ ਲੱਗੀ ਆ ਤਾਂ ਉਹ ਤੋਂ ਬਚਾਵੇ। ਲੋਕਾਂ ਦਾ ਆਪਣਾ ਅਖਲਾਕੀ ਫਰਜ਼ ਆ। ਪਰ ਜੇ ਹੁਣ ਤੁਸੀਂ ਕਹੋ ਵੀ 80% ਨਸ਼ਾ ਆ।
ਇੱਕ ਫਿਲਮ ਆਈ ਹੈ ਹੁਣ ਤਾਜੀ ਜੀ 'ਚ ਤੁਸੀਂ ਰੋਲ ਵੀ ਕੀਤਾਗਾ।
ਜੀ ਜੀ ਬਿਲਕੁਲ।
ਉਹ ਫਿਲਮ 'ਚ ਕੀ ਹੈਗਾ, ਦੱਸੋਗੇ ਥੋੜਾ ਜਿਹਾ?
ਹਾਂ, ਉਹ ਤਾਂ ਇੱਕ ਵੈਸੇ ਕਨਸੈਪਟ ਆ, ਉਹ ਕੋਈ ਉਹਦਾ ਡਰੱਗ ਨਾਲ ਕੋਈ ਮਤਲਬ ਨਹੀਂਗਾ ਜੀ।
ਕਹਿੰਦੇ ਜਗਦੀਸ਼ ਭੋਲੇ ਨੂੰ ਉਹਦੇ 'ਚ ਤੁਸੀਂ ਪੇਸ਼, ਜਗਦੀਸ਼ ਭੋਲੇ ਨੂੰ ਪੇਸ਼ ਕੀਤਾ ਡਰੱਗ ਤਸਕਰਾ।
ਨਹੀਂ, ਮੈਂ ਨਹੀਂ ਪੇਸ਼ ਕੀਤਾ ਜੀ ਉਹਨੂੰ। ਉਹ ਤਾਂ ਜੋ ਪ੍ਰੋਡਿਊਸਰ ਆ, ਜੋ ਡਾਇਰੈਕਟਰ ਦੀ ਡਿਮਾਂਡ ਸੀ, ਉਹਨਾਂ ਨੇ ਮੈਨੂੰ ਤਾਂ ਉਹਦੇ ਵਿੱਚ ਹੀਰੋ ਲਿਆ।
ਮੈਂ ਕਹਿ ਰਿਹਾ ਜੇ ਫਿਲਮ ਬਣ ਰਹੀ ਹੈਗੀ ਡਰੱਗ ਦੇ ਮਸਲੇ ਤੇ ਫਿਲਮ ਬਣਨੇ ਦਾ ਮਤਲਬ ਮਸਲਾ ਹੋਊਗਾ। ਜਗਦੀਸ਼ ਭੋਲਾ ਉਹੀ ਨੇ ਜਿਨ੍ਹਾਂ ਨੇ ਬਿਕਰਮ ਮਜੀਠੀਆ ਦਾ ਨਾਂ ਲਿਆ ਸੀ, ਜਿਨ੍ਹਾਂ ਨੇ ਕਿਹਾ ਕਿ ਕਿੰਗ ਪਿੰਨ ਮਜੀਠੀਆ ਨੇ ਇਸ ਮਾਮਲੇ ਦੇ।
ਹਾਂਜੀ ਹਾਂਜੀ। ਨਹੀਂ, ਉਹ 2012 ਦੀ ਬਣੀ ਹੈ ਜੀ ਫਿਲਮ। ਉਹ ਤਾਂ ਫਿਲਮ ਬਣੀ ਆ, ਉਹ ਤਾਂ ਫਿਰ ਉਹਦੀਆਂ ਕਈ ਕਮੀ ਪੇਸ਼ੀਆਂ ਰਹਿ ਗਈਆਂ, ਉਹਦੇ ਦੋ ਆਰਟਿਸਟ ਐਕਸਪਾਇਰ ਹੋ ਗਏ ਤੇ ਉਹ ਜਿਹਦਾ ਤੁਸੀਂ ਨਾਂ ਲੈ ਰਹੇ ਆ ਜਗਦੀਸ਼ ਭੋਲਾ ਜੀ, ਉਹਨਾਂ ਨੂੰ ਸਜ਼ਾ ਹੋ ਗਈ ਆ, ਜੋ ਵੀ ਆ ਉਹਨਾਂ ਦੇ ਨਾਲ ਭਾਣਾ ਵਰਤਿਆ। ਸੋ ਉਹਦੇ ਨਾਲ ਤਾਂ ਪੰਜਾਬ ਦਾ ਕੋਈ ਮਤਲਬ ਨਹੀਂ ਹੈ ਨਾ। ਇਹਦਾ ਮਤਲਬ 80%, ਮੈਂ ਤਾਂ ਇਹ ਕਹਿਣਾ ਵੀ ਜਿਹੜਾ ਤੁਸੀਂ
ਤੁਹਾਨੂੰ ਐ ਕਿਉਂ ਲੱਗਿਆ? ਤੁਸੀਂ ਬਹੁਜਨ ਸਮਾਜ ਪਾਰਟੀ 'ਚ ਹੁੰਦੇ ਸੀਗੇ, ਮੈਂ ਤਾਂ ਉਦੋਂ ਤੁਹਾਡਾ ਇੰਟਰਵਿਊ ਕੀਤਾ ਸੀ, ਤੁਸੀਂ ਕਿਹਾ ਸੀ ਕਿ ਬਾਬਾ ਸਾਹਿਬ ਅੰਬੇਦਕਰ ਤੋਂ ਬਿਨਾਂ ਹੋਰ ਕੋਈ ਅਲਟਰਨੇਟਿਵ ਨਹੀਂ ਹੈਗਾ।
ਜੀ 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 ਬਿਲਕੁਲ, ਆਈ remember that.
ਫਿਰ ਕਿਉਂ ਲੱਗਿਆ ਤੁਸੀਂ ਦਿਨੋਂ, ਕਿਉਂ ਤੁਹਾਡਾ ਹਿਰਦੇ ਪਰਿਵਰਤਨ ਹੋ ਗਿਆ, ਕਿਉਂ ਤੁਸੀਂ ਅਕਾਲੀ?
ਨਹੀਂ, ਅੰਬੇਦਕਰ ਇਸ ਪਾਰਟੀ 'ਚ ਵੀ ਆ, ਅੰਬੇਦਕਰ ਇਸ ਪਾਰਟੀ 'ਚ ਵੀ। ਅੱਜ ਬਾਦਲ ਸਾਹਿਬ ਨੇ ਰਵਿਦਾਸੀਆ ਭਾਈਚਾਰੇ ਲਈ ਇੰਨੀ ਸੇਵਾ ਕੀਤੀ, ਕਰੋੜਾਂ ਰੁਪਈਆ ਖੁਰਾਲਗੜ੍ਹ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਦੀ ਸੇਵਾ ਕੀਤੀ ਆ, ਬਾਲਮੀਕ ਭਾਈਚਾਰੇ ਲਈ ਕਰੋੜਾਂ ਰੁਪਈਆ ਦੀ ਸੇਵਾ ਕੀਤੀ, ਸਿੱਖ ਭਾਈਚਾਰੇ ਲਈ ਕਰੋੜਾਂ ਰੁਪਈਆ ਦੀ ਸੇਵਾ ਕੀਤੀ, ਉੱਥੋਂ ਫੰਡਸ ਲਿਆ ਕੇ ਧਰਮ ਸੱਭਿਆਚਾਰ ਨੂੰ ਕਾਇਮ ਰੱਖਿਆ, ਇੱਕ ਅੱਖ ਦੇ ਨਾਲ ਦੇਖਿਆ। ਤੇ ਇਹਦੇ ਤੋਂ ਡਾਕਟਰ ਅੰਬੇਦਕਰ ਸਾਹਿਬ ਕੱਲਾ ਬਹੁਜਨ ਸਮਾਜ ਪਾਰਟੀ ਦਾ ਨਹੀਂ, ਮੈਂ ਤਾਂ ਡਾਕਟਰ ਅੰਬੇਦਕਰ ਸਾਹਿਬ ਦੀ ਗੱਲ।
ਬਹੁਜਨ ਸਮਾਜ ਪਾਰਟੀ ਤੁਹਾਨੂੰ ਕਿਉਂ ਲੱਗਿਆ ਕਿ ਨਹੀਂ ਚੱਲਣਾ ਚਾਹੀਦਾ?
ਬਹੁਜਨ ਸਮਾਜ ਪਾਰਟੀ ਮੈਂ ਛੱਡੀ ਨਹੀਂ, ਮੈਨੂੰ ਕਹਿਣ ਦਾ ਮਤਲਬ ਕੋਈ ਮੇਰੀ ਐਕਟੀਵਿਟੀ ਨਹੀਂ ਉਹਨਾਂ ਨੇ ਰੱਖੀ, ਤਾਂ ਮੈਂ ਖੜਾ ਤਾਂ ਪਾਣੀ ਵੀ ਮੁਸ਼ਕ ਜਾਂਦਾ ਹਨਾ। ਉਹਨਾਂ ਦਾ ਫਰਜ਼ ਸੀ, ਮੈਂ ਇੱਕ ਦੋ ਵਾਰੀ ਟਰਾਈ ਕੀਤੀ ਤੇ ਮੈਂ ਇਹ ਬੱਝਾ ਨਹੀਂ ਰਹਿ ਸਕਦਾ। ਮੈਂ ਪੰਜਾਬ ਦੇ ਵਿੱਚ ਘੁੰਮਣ ਫਿਰਨ ਵਾਲਾ ਬੰਦਾ ਆ, ਮੈਂ ਦੁਨੀਆ 'ਚ ਘੁੰਮਣ ਫਿਰਨ ਵਾਲਾ ਇੱਕ ਥਾਂ ਤੇ, ਕਿਉਂਕਿ ਉੱਥੇ ਇਹ ਮੈਨੂੰ ਕੋਈ ਉਹਦੇ ਨਾਲ ਐਕਟੀਵਿਟੀ ਨਹੀਂ ਰੱਖੀ ਮੇਰੇ ਨਾਲ ਕੋਈ।
ਅਕਾਲੀ ਦਲ ਦੀ ਇਹੋ ਜਿਹੀ ਇੱਕ ਖਾਸੀਅਤ ਤੁਹਾਨੂੰ ਕੀ ਲੱਗੀ ਕਿ ਅਕਾਲੀ ਦਲ ਜੁਆਇਨ ਕਰਨਾ ਪਿਆ ਤੁਹਾਨੂੰ?
ਅਕਾਲੀ ਦਲ ਲਈ ਜਿਹੜੇ ਬਲੇਮ ਲੱਗ ਰਹੇ ਆ ਬਾਹਰੋਂ ਆ ਕੇ ਜੀ, ਇਹ ਆ ਤੁਸੀਂ ਹੁਣ ਮੈਨੂੰ ਕੁਐਸਚਨ ਕੀਤਾ ਡਰੱਗ ਹੈ ਜੀ, ਆ ਪੁੱਛੋ ਇਹਨਾਂ ਤੋਂ ਕੁਐਸਚਨ, ਮੇਰੇ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਪੁੱਛ ਲਓ ਵੀ ਤੁਸੀਂ ਡਰੱਗ ਕਰਦੇ, ਤੁਸੀਂ ਜੀ ਡਰੱਗ ਕਰਦੇ ਜਾਂ ਤੁਹਾਡਾ ਕੋਈ ਬੱਚਾ, ਤੁਸੀਂ ਦੱਸ ਦਿਓ। ਇਹ ਮੈਂ ਇਹਨਾਂ ਨੂੰ ਜਾਣਦਾ ਨਹੀਂ ਜੀ, ਇਹ ਲੋਕ ਕਹਿ ਸਕਦੇ ਆ ਕਿ ਆਪਾਂ ਕੋਈ ਇਹਨਾਂ ਨੂੰ ਸਪੈਸ਼ਲ ਤਾਂ ਲਿਆਂਦਾ ਨਹੀਂ।
ਡਰੱਗ ਦੇ ਉੱਤੇ ਏਮਜ਼ ਦੀ ਸਟੱਡੀ ਆਈ ਹੈ, ਬਹੁਤ ਸਾਰੀਆਂ ਸਟੱਡੀਜ਼ ਆਈਆਂ ਨੇ ਪੰਜਾਬ ਬਾਰੇ ਕਿ ਪੰਜਾਬ 'ਚ ਡਰੱਗ ਹੈ। ਕਿੰਨੇ ਪਰਸੈਂਟ ਹੈ ਇੱਕ ਵੱਖਰਾ ਸਵਾਲ ਹੈ, ਪਰ ਪੰਜਾਬ 'ਚ ਡਰੱਗ ਹੈ, ਪੰਜਾਬ 'ਚ ਚਿੱਟਾ ਵਿਕਦਾ।
ਹਾਂ
ਇਹ ਬਹੁਤ ਸਾਰੇ ਚੈਨਲਾਂ ਨੇ ਵੀ ਕੰਮ ਕੀਤਾ, ਅਖਬਾਰਾਂ ਨੇ ਵੀ ਕੀਤਾ, ਦੇਖਿਆ ਕਿ ਪੰਜਾਬ 'ਚ ਨਸ਼ਾ ਵਿਕਦਾਗਾ। ਮੈਂ ਇਹ ਕਹਿ ਰਿਹਾਗਾ ਕਿ ਇਹੀ ਜੀ ਖੂਬੀ ਤੁਹਾਨੂੰ ਕੀ ਲੱਗੀ ਅਕਾਲੀ ਦਲ ਦੇ ਅੰਦਰ ਕਿ ਅਕਾਲੀ ਦਲ ਹੀ ਜੁਆਇਨ ਕਰਨਾ ਚਾਹੀਦਾ?
ਨਹੀਂ, ਅਕਾਲੀ ਦਲ ਡਿਵੈਲਪ ਕਰ ਰਿਹਾ ਜੀ ਅਕਾਲੀ ਦਲ। ਆ ਡਿਵੈਲਪਮੈਂਟ ਦੇਖੋ, ਅੱਜ ਇਸ ਰੋਡ ਤੇ ਖੜੇ ਤੁਸੀਂ, ਇਹ ਤੇ ਨਿਗਾਹ ਮਾਰ ਕੇ ਦੇਖੋ, ਆਪਾਂ ਇਹ ਬਠਿੰਡੇ ਤੋਂ ਦਿੱਲੀ ਨੂੰ ਜਾ ਰਿਹਾ, ਕਿਸੇ ਮੰਜ਼ਿਲ ਤੇ ਪਹੁੰਚਣ ਲਈ ਰਸਤਾ ਚਾਹੀਦਾ। ਸੋ ਜਿੱਥੇ ਅਸੀਂ 7-8 ਘੰਟੇ 'ਚ ਪਹੁੰਚਦੇ, ਉੱਥੇ 3-4 ਘੰਟੇ 'ਚ ਪਹੁੰਚਾਂਗੇ। ਤੇ ਇਹ ਡਿਵੈਲਪਮੈਂਟ ਆ। ਇਹ ਬਸ ਸ਼ਗਨ ਸਕੀਮਾਂ, ਬੱਚਿਆਂ ਨੂੰ ਸਾਈਕਲ ਬਾਦਲ ਸਾਹਿਬ ਨੇ ਦਿੱਤੇ ਔਰ ਨੀਲੇ ਕਾਰਡ ਬਣਾਏ, ਆਟਾ ਦਾਲ ਸਕੀਮ ਦਲਿਤ ਵਰਗ ਲਈ, ਜਿਹੜਾ ਹੁਣ ਤੁਸੀਂ ਕੁਐਸਚਨ ਕੀਤਾ ਸੀ ਦਲਿਤ ਵਰਗ ਲਈ, ਉਹ ਜੋ ਕਰ ਸਕਦੇ ਉਹ ਕਰ ਰਹੇ।
ਇੱਕ ਪਾਰਟੀ ਤੁਸੀਂ ਛੱਡਤੀ, ਕਿਤੇ ਤਾਂ ਨਹੀਂ ਕਿ ਇਹ ਪਾਰਟੀ ਛੱਡ ਕੇ ਵੀ ਅਗਲੀ ਪਾਰਟੀ ਸਵਾਰ ਹੋ ਜਾਓ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਆਪਣੇ ਕਹਿਣ ਦਾ ਮਤਲਬ ਜੋ ਮੈਂ ਦੇਖ ਰਿਹਾ ਹਾਂ ਉਹਦੇ ਵਿੱਚ ਮੈਨੂੰ ਚੰਗਾ ਲੱਗਾ। ਕਾਂਗਰਸ ਨੇ 55 ਸਾਲ ਰਾਜ ਕੀਤਾ ਤੇ ਕੁਝ ਨਹੀਂ ਦਿਸਿਆ, ਸੋ ਉਹਨਾਂ ਨੂੰ ਮੌਕਾ ਮਿਲਦਾ ਜਾਂ ਨਹੀਂ ਮਿਲਦਾ।
ਤੁਹਾਨੂੰ ਲੱਗਦਾ ਦਲਿਤਾਂ ਲਈ ਸਭ ਤੋਂ ਚੰਗੀ ਪਾਰਟੀ ਅਕਾਲੀ ਦਲ ਹੈ?
ਇਸ ਟਾਈਮ ਤਾਂ ਮੈਂ ਇਹੀ ਜੀ, ਜੋ ਹੁਣ ਪਿਛਲਾ ਸਮਾਂ ਦੇਖ ਲਈਏ, ਉਹਦੇ ਵਿੱਚ ਦਲਿਤਾਂ ਲਈ ਕੀ ਹੋਇਆ, ਨਾ ਉਹਨਾਂ ਦੇ ਧਰਮ ਲਈ, ਨਾ ਉਹਨਾਂ ਦੇ ਸੱਭਿਆਚਾਰ ਲਈ, ਨਾ ਉਹਨਾਂ ਲਈ ਕੋਈ ਆਟਾ ਦਾਲ ਸਕੀਮ, ਲਾਰੇ ਸੀ ਤੇ ਵਾਅਦੇ ਸੀਗੇ। ਸੋ ਇਸ ਕਰਕੇ ਮੈਂ
ਜਿਹੜਾ ਉਹ ਦੌਰ ਸੀ ਗਾਇਕੀ ਵਾਲਾ ਜੀ, ਤੁਸੀਂ ਮਿੱਤਰਾਂ ਦੀ ਮੋਟਰ ਤੇ ਨਿੱਤ ਕੱਚ ਦੀ ਗਲਾਸੀ ਖੜਕੇ, ਉਹ ਦੌਰ ਤੋਂ ਤੁਸੀਂ ਇੱਧਰ ਪਰਤੇ, ਉਹ ਦੌਰ ਠੀਕ ਸੀ ਗਲਾਸੀ ਖੜਕਾਉਣ ਵਾਲਾ ਜਾਂ ਇਹ ਦੌਰ ਠੀਕ ਹੈਗਾ?
ਨਹੀਂ, ਗਲਾਸੀ ਖੜਕਾਉਣ ਵਾਲਾ ਦੌਰ ਤਾਂ ਕਦੀ ਵੀ ਠੀਕ ਨਹੀਂ ਹੋ ਸਕਦਾ। ਕਈ ਵਾਰੀ ਨਹੀਂ ਆਸਾਨ, ਮੈਂ ਹੁਣ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ।
ਤੁਸੀਂ ਤਾਂ ਖੜਕਾਉਂਦੇ ਸੀ ਨਾ, ਤੁਸੀਂ ਕਹਿੰਦੇ ਸੀ ਮਿੱਤਰਾਂ ਦੀ ਮੋਟਰ ਤੇ ਨਿੱਤ ਕੱਚ ਦੀ।
ਟੂ ਐਰ is human, ਇਨਸਾਨ ਗਲਤੀਆਂ ਦਾ ਪੁਤਲਾ। ਮੈਂ ਉਹਨੂੰ ਆਪਣੀ ਮਿਸਟੇਕ ਵੀ ਸਮਝਦਾ, ਭਾਵੇਂ ਮੈਨੂੰ ਉਹ ਗੀਤ ਸੁਣ ਕੇ ਲੋਕ ਖੁਸ਼ ਹੁੰਦੇ ਸੀ, ਪਰ ਮੈਂ ਉਹ ਗੀਤ ਕਦੀ ਨਹੀਂ ਗਾਉਂਦਾ। ਮੈਂ ਅੱਜ ਜੋ ਸੱਭਿਆਚਾਰ ਧਾਰਮਿਕ ਗੀਤ ਉਹ ਗਾਉਂਦਾ ਜਦੋਂ ਮਰਜ਼ੀ, ਭਾਵੇਂ ਮੈਨੂੰ ਰੋਡ ਤੇ ਹੁਣ ਤੁਸੀਂ ਸੁਣ ਲਓ, ਮੈਂ ਸੁਣਾ ਦਿੰਦਾ, ਪਰ ਮੈਂ ਗਲਾਸੀ ਤੁਸੀਂ ਮੈਨੂੰ 5 ਕਰੋੜ ਰੁਪਈਆ ਦੇ ਦਿਓ, ਮੈਂ ਤਾਂ ਵੀ ਨਹੀਂ ਸੁਣਾਉਂਦਾ। ਸੋ ਸਮਾਂ ਸੀ ਉਹ ਲੰਘ ਗਿਆ, ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ, ਉਹ ਸਮਾਂ ਸੀ ਇੱਕ, ਉਹ ਓਵਰ ਹੋ ਗਿਆ। ਪਰ ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਆਪਣੇ ਪੰਜਾਬ ਲਈ ਤਤਪਰ ਹਾਂ, ਮੈਂ ਜਾ ਕੇ ਸੇਵਾ ਕਰਨੀ।
ਦਲਿਤਾਂ ਦੇ ਬਾਰੇ ਬਹੁਤ ਗੱਲ ਹੁੰਦੀ ਹੈਗੀ, ਪਾਰਟੀਆਂ ਬਹੁਤ ਵੱਡੀਆਂ ਗੱਲਾਂ ਕਰਦੀਆਂ। ਤੁਹਾਨੂੰ ਲੱਗਦਾਗਾ ਪੰਜਾਬ 'ਚ ਸਭ ਤੋਂ ਵੱਡੀ ਆਬਾਦੀ ਦਲਿਤਾਂ ਦੀ ਹੈ, ਪੰਜਾਬ ਦਾ ਮੁੱਖ ਮੰਤਰੀ ਦਲਿਤ ਕਿਉਂ ਨਾ ਹੋਵੇ?
ਜੀ ਜੀ
ਤੁਹਾਨੂੰ ਲੱਗਦਾ ਨਹੀਂ ਦਲਿਤ ਹੋਣਾ ਚਾਹੀਦਾ?
ਨਹੀਂ, ਦਲਿਤ ਹੋ ਸਕਦਾ ਜੀ, ਇਹ ਚ ਕਿਹੜੀ ਕੋਈ ਵੱਡੀ ਗੱਲ ਆ।
ਸੋ ਇਹ ਤਾਂ ਐਸਸੀ ਕੋਟਾ, ਬੀਸੀ ਕੋਟਾ ਸਾਰਾ ਬਰਾਬਰ ਰੱਖਦੇ ਆ ਨਾ।
ਪਰ ਅਕਾਲੀ ਦਲ ਤੇ ਬਣਾਉਂਦਾ ਨਹੀਂ ਨਾ, ਅਕਾਲੀ ਦਲ ਦਾ ਕੋਈ ਅਕਾਲੀ ਦਲ 'ਚ ਮੰਨੇ ਨਹੀਂ ਜਾਂਦਾ ਜੱਟਾਂ ਤੋਂ ਬਿਨਾਂ ਕਿਸੇ ਪਾਰਟੀ 'ਚ, ਕਾਂਗਰਸ 'ਚ ਵੀ, ਅਕਾਲੀ ਦਲ 'ਚ ਵੀ, ਆਮ ਆਦਮੀ ਪਾਰਟੀ 'ਚ ਵੀ ਦਬਦਬਾ। ਮੈਂ ਕਹਿ ਰਿਹਾਗਾ ਕਿ ਫਿਰ ਕੀ ਫਾਇਦਾ ਤੁਹਾਡੇ?
ਇਹ ਤਾਂ ਤੁਸੀਂ ਆਨਸਰ ਆਪ ਹੀ ਦਿੱਤਾ ਜੀ।
ਮੈਂ ਤਾਂ ਹੀ ਤੁਹਾਡੇ ਤੋਂ ਪੁੱਛ ਰਿਹਾ ਨਾ, ਤੁਸੀਂ ਅਕਾਲੀ ਦਲ ਤੋਂ ਮੰਗ ਕਰਦੇ ਹੋ ਪ੍ਰਕਾਸ਼ ਸਿੰਘ ਬਾਦਲ ਤੋਂ ਕਿ ਪੰਜਾਬ ਦਾ ਸੀਐਮ?
ਨਹੀਂ ਹੋ ਸਕਦੇ ਜੀ, ਹੋ ਸਕਦਾ, ਇਹ 'ਚ ਕੋਈ ਵੱਡੀ ਗੱਲ ਨਹੀਂ। ਜਦੋਂ ਕੋਈ ਮੌਕਾ ਬਣੂ, ਕੋਈ ਉਹਦਾ ਉਸ ਲੈਵਲ ਦਾ ਕੈਂਡੀਡੇਟ ਆਊਗਾ ਤੇ ਬਿਲਕੁਲ ਉਹ ਬਣ ਸਕਦਾ ਮੁੱਖ ਮੰਤਰੀ, ਕਿਉਂ ਨਹੀਂ ਬਣ ਸਕਦਾ? ਬਾਦਲ ਸਾਹਿਬ ਉਹਨੂੰ ਖੁਦ ਬਣਾਉਣਗੇ, ਲੈਵਲ ਤਾਂ ਹੋਵੇ ਉਹ।
ਪਰ ਕੋਈ ਐਸਜੀਪੀਸੀ ਦਾ ਪ੍ਰਧਾਨ ਦਲਿਤ ਨਹੀਂ ਬਣਦਾ, ਅਕਾਲ ਤਖਤ ਦਾ ਜਥੇਦਾਰ ਦਲਿਤ ਨਹੀਂ ਬਣਦਾ। ਤੁਹਾਨੂੰ ਲੱਗਦਾ ਨਹੀਂ ਅਕਾਲੀ ਦਲ ਦੀਆਂ ਸੰਸਥਾਵਾਂ ਨੇ, ਅਕਾਲੀ ਦਲ ਇਹਨਾਂ ਨਾਲ ਰਿਲੇਟ ਕਰਦਾ, ਅਕਾਲੀ ਦਲ ਦੀ ਸਰਪ੍ਰਸਤੀ ਚੱਲਦੀਆਂ ਨੇ?
ਨਹੀਂ ਨਹੀਂ, ਬਡੂੰਗਰ ਸਾਹਿਬ ਆ ਕਿ ਤੁਸੀਂ ਤਾਂ ਹਾਂਜੀ
ਮੈਂ ਦਲਿਤ ਭਾਈਚਾਰੇ ਤੋਂ ਕਹਿਣਾ ਕਿ ਓਬੀਸੀ ਚੋਂ ਜ਼ਰੂਰ ਉਹ ਅਦਰ ਬੈਕਵਰਡ ਕਲਾਸਿਸ ਚੋਂ ਆਏ ਨੇ ਬਡੂੰਗਰ।
ਹਾਂਜੀ, ਚਲੋ ਉਹ ਵੀ ਜਦ ਉੱਥੇ ਤੱਕ ਗੱਲ ਆ ਗਈ, ਗਾਂਹ ਐਸਸੀ ਕੋਟੇ ਤੇ ਵੀ ਚੱਲ ਜਾਊਗੀ ਜੀ। ਹਾਂ
ਤੇ ਹੁਣ ਕਿਹੜਾ ਨਵਾਂ ਗਾਣਾ ਕਿਹੜਾ ਤਿਆਰ ਕੀਤਾ? ਇੱਕ ਗਾਣਾ ਸੁਣਾ ਦਿਓ ਜਿਹੜਾ ਤੁਹਾਨੂੰ ਇਸ ਟਾਈਮ ਸਭ ਤੋਂ ਵਧੀਆ ਲੱਗ ਰਿਹਾ ਹੈਗਾ।
ਲਓ ਜੀ, ਮੈਂ ਤੁਹਾਨੂੰ ਸੁਣਾ ਦਿੰਦਾ। ਮੈਂ ਤਾਂ
ਸੱਜਣ ਵਰਗੇ ਨਸ਼ਿਆਂ ਹੁੰਦੇ ਛੱਡਣੇ ਔਖੇ ਨਹੀਂ, ਉਹ ਕਿਹੋ ਜਿਹਾ ਲੱਗਦਾ?
ਨਹੀਂ, ਮੈਂ ਅੱਜ ਤੁਹਾਨੂੰ ਉਹ ਵੀ ਗੀਤ, ਉਹ ਤਾਂ ਬਿਲਕੁਲ ਆ, ਉਹ ਤਾਂ ਸੱਜਣ ਨਹੀਂ।
ਉਹ ਫਿਰ ਨਸ਼ਾ, ਇਹਦਾ ਮਤਲਬ
ਦੇਖੋ, ਇੱਕ ਐਗਜ਼ਾਮਪਲ ਦਿੱਤੀ ਆ, ਜੇ ਕੋਈ ਅਮਲ ਹੋ ਜਾਂਦਾ ਅੱਜ ਇਹਨਾਂ ਨੂੰ, ਇਹ ਚਾਹੇ ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਐਮਐਲਏ ਬਣ ਜਾਣਾ, ਪਰ ਇਹ ਡੰਡ ਬੈਠਕਾਂ ਤਾਂ ਨਹੀਂ ਭੁੱਲਣਗੇ।
ਮੈਟਾਫਰ ਚੂਜ਼ ਕੀਤਾ ਹੋਇਆ।
ਆਪਣੀ ਸਿਹਤ ਨੂੰ ਫਿੱਟ ਰੱਖਣ ਲਈ ਇਹ ਵੀ ਅਮਲ ਆ। ਨਸ਼ਾ ਉਹਦੇ ਕਹਾਣੀ ਇੱਕ ਐਗਜ਼ਾਮਪਲ ਦਿੱਤੀ ਜਾਂਦੀ ਆ। ਸੋ ਮੈਂ ਤੁਹਾਨੂੰ ਜਿਹੜਾ ਗੀਤ ਸੁਣਾਉਣ ਜਾ ਰਿਹਾ, ਸਾਰੇ ਕਹਿੰਦੇ ਨਸ਼ਿਆਂ ਨੇ ਖਾ ਲਿਆ ਪੰਜਾਬ ਨੂੰ, ਸਾਰਿਆਂ ਨਿਸ਼ਾਨਾ ਕਿਉਂ ਬਣਾ ਲਿਆ ਪੰਜਾਬ ਨੂੰ। ਫੁੱਲਾਂ ਵਾਂਗੂ ਖਿੜੇ ਹੋਏ ਪੰਜਾਬ ਨਾਲ, ਫੁੱਲਾਂ ਵਾਂਗੂ ਖਿੜੇ ਹੋਏ ਪੰਜਾਬ ਨਾਲ ਕਿਉਂ ਕਰਦੇ ਸ਼ਰਾਰਤਾਂ ਨੇ। ਰੰਗਲਾ ਪੰਜਾਬ ਬਦਨਾਮ ਕਰਤਾ ਇਹਨਾਂ ਨਵੀਆਂ ਸਿਆਸਤਾਂ ਨੇ। ਰੰਗਲਾ ਪੰਜਾਬ ਬਦਨਾਮ ਕਰਤਾ ਇਹਨਾਂ ਨਵੀਆਂ ਸਿਆਸਤਾਂ ਨੇ।
ਨਵੀਂ ਸਿਆਸਤ ਕਿਹੜੀ ਆਮ ਆਦਮੀ ਪਾਰਟੀ ਹੈ?
ਬਿਲਕੁਲ ਐਗਜ਼ੈਕਟਲੀ ਉਹ ਕਹਿ ਰਹੇ ਪੰਜਾਬ ਨਸ਼ੇੜੀ ਆ। ਕੁਮਾਰ ਵਿਸ਼ਵਾਸ ਜੀ ਨੇ ਗੀਤ ਗਾਇਆ ਸੀ, ਉਦੋਂ ਹੀ ਇਹ ਗੀਤ ਦੀ ਉਪਜ ਹੋਈ ਕਿ ਅਸੀਂ ਆਪਣਾ ਪੰਜਾਬ, ਅਸੀਂ ਆਪ ਪੰਜਾਬ ਦੇ ਰਾਖੇ ਹਾਂ, ਅਸੀਂ ਕਿਸੇ ਤੋਂ ਮਾੜੀ ਗੱਲ।
ਤੁਹਾਨੂੰ ਲੱਗਦਾ ਨਹੀਂਗਾ ਕਿ ਵੱਡੇ ਪੱਧਰ ਤੇ ਦਲਿਤ ਭਾਈਚਾਰਾ ਵੀ ਰਿਸਪੌਂਡ ਕਰ ਰਿਹਾ, ਖਾਸ ਤੌਰ ਤੇ ਪਿੰਡਾਂ ਦੇ ਲੋਕ ਆਮ ਆਦਮੀ ਪਾਰਟੀ ਨੂੰ, ਜਦੋਂ ਕਹਿੰਦੇ ਨੇ ਕਿ ਸਾਡਾ ਡਿਪਟੀ ਸੀਐਮ ਦਲਿਤ ਹੋਊਗਾ?
ਉਹ ਤਾਂ ਦੇਖੋ ਜੀ, ਉਹ ਗੰਦੀ ਪੋਲਿਟਿਕਸ ਖੇਡ ਰਹੇ, ਬਣਾ ਕੇ ਤਾਂ ਦਿਖਾ ਲੈਣ। ਸੋ ਇੱਧਰ ਬਾਦਲ ਸਾਹਿਬ ਨੇ, ਮੈਂ ਤੁਹਾਡੇ ਨਾਲ ਹੁਣ ਗੱਲ ਕਰਕੇ ਹਟਿਆ ਕਿ ਕਰੋੜਾਂ ਰੁਪਈਆ ਬਾਲਮੀਕ ਤੀਰਥ ਲਈ ਸੇਵਾ ਕਰਵਾਈ ਬਾਦਲ ਸਾਹਿਬ ਹੋਰਾਂ ਨੇ। ਰਵਿਦਾਸੀਆ ਭਾਈਚਾਰਾ, ਖੁਰਾਲਗੜ੍ਹ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ, ਉੱਥੇ ਕਰੋੜਾਂ ਰੁਪਈਆ ਦੀ ਸੇਵਾ ਹੋਈ। ਸਿੱਖ ਭਾਈਚਾਰੇ ਦਾ ਲਾ ਲਓ, ਉੱਥੇ ਕਰੋੜਾਂ ਰੁਪਈਆ ਦੀ ਸੇਵਾ ਹੋਈ।
ਵਿਰਾਸਤ ਖਾਲਸਾ, ਚੱਪੜ ਚਿੜੀ। ਸੋ ਉਹਨਾਂ ਨੇ ਇੱਕ ਅੱਖ ਨਾਲ ਦੇਖਿਆ ਸਾਰਿਆਂ ਨੂੰ। ਸੋ ਕੋਈ ਫਰਕ ਵਾਲੀ ਗੱਲ ਨਹੀਂ ਬਾਦਲ ਸਾਹਿਬ 'ਚ।
ਬਾਦਲ ਸਾਹਿਬ ਤੁਹਾਨੂੰ ਲੱਗਦਾ ਅਗਲੇ ਚੀਫ ਮਿਨਿਸਟਰ ਬਣਨ ਜਾ ਰਹੇ ਨੇ?
ਬਿਲਕੁਲ 100% ਸ਼ੋਰ ਜੀ।
ਸੋ ਇਹ ਸਨ ਕੇ.ਐਸ. ਮੱਖਣ, ਜਿਨ੍ਹਾਂ ਦਾ ਦਾਅਵਾ ਕਿ ਅਗਲੇ ਚੀਫ ਮਿਨਿਸਟਰ ਵੀ ਪ੍ਰਕਾਸ਼ ਸਿੰਘ ਬਾਦਲ ਬਣਨ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਨੇ ਦਲਿਤ ਭਾਈਚਾਰੇ ਲਈ ਕਾਫੀ ਕੰਮ ਕੀਤੇ ਨੇ ਔਰ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਜਿਹੜੀ ਗੱਲ ਆਉਂਦੀ ਹੈ, ਉਹਨਾਂ ਨੇ ਕਿਹਾ ਕਿ ਨਸ਼ੇ ਦੇ ਤੌਰ ਤੇ ਜੋ ਅਕਾਲੀ ਦਲ ਕਹਿੰਦਾ, ਜੋ ਪੰਜਾਬ ਸਰਕਾਰ ਕਹਿੰਦੀ ਰਹੀ ਹੈ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਰਹੇ ਨੇ ਕਿ ਬਦਨਾਮ ਕੀਤਾ ਜਾ ਰਿਹਾ ਪੰਜਾਬ ਨੂੰ, ਉਹਨਾਂ ਦਾ ਵੀ ਕਹਿਣਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਨਸ਼ਾ ਪੰਜਾਬ 'ਚ ਨਹੀਂ ਹੈ, ਇਹ ਕੇ.ਐਸ. ਮੱਖਣ ਕਹਿ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Dirba.